ਫੋਰਟਿਸ ਹਸਪਤਾਲ ਵਿੱਚ ਸਿੰਗਰ ਰਾਜਵੀਰ ਜਵੰਦਾ ਨੂੰ ਲੈ ਕੇ ਫੋਰਟਿਸ ਹਸਪੀਟਲ ਜਾਣਕਾਰੀ ਦਿੱਤੀ ਗਈ। ਡਾਕਟਰਾਂ ਦੀਆਂ ਟੀਮਾਂ ਵੱਲੋਂ ਦਿੱਤੇ ਗਏ ਮੈਡੀਕਲ ਬੁਲੇਟਿਨ ਰਾਜਵੀਰ ਜਵੰਦਾ ਦੀ ਸਿਹਤ ਦੇ ਸਬੰਧ ਵਿੱਚ ਅਪਡੇਟ ਸਾਹਮਣੇ ਆਈ ਹੈ। ਹਾਲਾਂਕਿ ਜਿਸ ਤਰੀਕੇ ਨਾਲ ਦਿਮਾਗੀ ਹਾਲਤ ਪਹਿਲਾਂ ਦੱਸੀ ਜਾ ਰਹੀ ਹੈ, ਅਜੇ ਤੱਕ ਵੀ ਉਸੇ ਤਰ੍ਹਾਂ ਦਿਮਾਗ ਤੇ ਸੱਟ ਨੂੰ ਲੈ ਕੇ ਕਿਸ ਤਰ੍ਹਾਂ ਦਾ ਬਦਲਾਵ ਹਾਲੇ ਤੱਕ ਕੋਈ ਸਾਹਮਣੇ ਨਹੀਂ ਆਇਆ। ਅੱਜ ਦੇ ਬੁਲੇਟਿਨ ਵਿੱਚ ਖਾਸ ਗੱਲ ਰਹੀ ਹੈ ਕਿ ਡਾਕਟਰਾਂ ਵੱਲੋਂ ਆਖੀ ਗਈ ਕਿ ਹੁਣ ਉਹਨਾਂ ਦੀ ਜਿਹੜੀ ਹਾਰਟ ਬੀਟ ਦੀ ਰਿਦਮ ਨੂੰ ਸੈੱਟ ਕਰਨ ਲਈ ਦਵਾਈਆਂ ਦਿੱਤੀਆਂ ਗਈਆਂ ਹਨ, ਉਹ ਦਵਾਈਆਂ ਉਹਨਾਂ ਦੀ ਹਾਰਟ ਬੀਟ ਸੈੱਟ ਰੱਖੀ ਗਈ ਹੈ। ਸੋ ਆਪਾਂ ਸਾਰੇ ਅਰਦਾਸ ਕਰਦੇ ਹਾਂ ਕਿ ਵੀਰ ਜਲਦੀ ਤੋਂ ਜਲਦੀ ਠੀਕ ਹੋ ਕੇ ਆਪਣੇ ਘਰ ਵਾਪਸ ਆਵੇ, ਉਸੇ ਤਰ੍ਹਾਂ ਅਖਾੜੇ ਲਾਉਣ ਜਿਸ ਤਰ੍ਹਾਂ ਪਹਿਲਾਂ ਅਖਾੜੇ ਲਾਉਂਦੇ ਸੀ, ਆਪਣੇ ਬੱਚਿਆਂ ਵਿੱਚ, ਆਪਣੇ ਮਾਂ-ਬਾਪ ਵਿੱਚ ਰਾਜਵੀਰ ਜਵੰਦਾ ਘਰ ਆਉਣ। ਰੋਜ਼ ਅਰਦਾਸ ਕਰੀਏ, ਛੇਤੀ ਤੋਂ ਛੇਤੀ ਵੀਰ ਜਲਦੀ ਠੀਕ ਹੋ ਜਾਵੇ।